ਫੂਲੇ ਫਿਲਮ ਨੇ ਤੋੜੇ ਸਾਰੇ ਵੱਡੇ ਰਿਕਾਰਡ, ਸਟਾਰ ਕਲਾਕਾਰਾਂ ਨੇ ਵੀ ਫੂਲੇ ਫਿਲਮ ਦੀ ਕੀਤੀ ਤਾਰੀਫ। ਆਓ ਮਾਰਦੇ ਹਾਂ ਇਸ ਪੂਰੀ ਖਬਰ ਤੇ ਨਜ਼ਰ। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਜੋਤੀ ਰਾਓ ਫੂਲੇ ਤੇ ਸਵਿਤਰੀ ਬਾ ਫੂਲੇ ਜੀ ਦੀ ਜ਼ਿੰਦਗੀ ਨੂੰ ਲੈ ਕੇ ਫਿਲਮ ਪੂਰੇ ਭਾਰਤ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਚੱਲ ਰਹੀ ਹੈ। ਔਰ ਇਸ ਫਿਲਮ ਦੇ ਵਿੱਚ ਉਸ ਵੇਲੇ ਦੇ ਕੀਤੇ ਹੋਏ ਸੰਘਰਸ਼ਾਂ ਨੂੰ ਦਿਖਾਇਆ ਗਿਆ ਹੈ, ਜਦੋਂ ਕੁਝ ਘਟੀਆ ਸੋਚ ਵਾਲੇ ਲੋਕ ਔਰਤ ਦੀ ਐਜੂਕੇਸ਼ਨ ਨੂੰ ਲੈ ਕੇ ਸਵਾਲ ਖੜ੍ਹੇ ਕਰਦੇ ਜਾਂ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈਆਂ ਕਰਦੇ, ਜਿਹੜੇ ਲੋਕ ਔਰਤ ਨੂੰ ਸਿੱਖਿਆ ਪ੍ਰਦਾਨ ਕਰਨਾ ਚਾਹੁੰਦੇ ਸਨ। ਪਰ ਇਹਨਾਂ ਦੋਹਾਂ ਨੂੰ, ਪਤੀ ਪਤਨੀ ਨੂੰ ਮੁਸ਼ਕਲਾਂ ਤਾਂ ਬਹੁਤ ਆਈਆਂ, ਪਰ ਇਹਨਾਂ ਨੇ ਕਿਸੇ ਵੀ ਮੁਸ਼ਕਲ ਦਾ ਸਾਥ ਆਪਣੇ ਤੇ ਹਾਵੀ ਹੋਣ ਨਹੀਂ ਦਿੱਤਾ ਹੈ। ਦੋਸਤੋ, ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਉਸ ਵੇਲੇ ਸਥਿਤੀ ਇਸ ਤਰ੍ਹਾਂ ਦੀ ਸੀ ਕਿ ਔਰਤਾਂ ਨੂੰ ਪੈਰ ਦੀ ਜੁੱਤੀ, ਔਰਤਾਂ ਨੂੰ ਘਰ ਦੀ ਚਾਰ ਦੀਵਾਰੀ ਵਿੱਚ ਬੰਦ, ਕਿਸੇ ਵੀ ਤਰ੍ਹਾਂ ਦੀ ਕੋਈ ਆਜ਼ਾਦੀ ਨਹੀਂ ਸੀ। ਅੱਜ ਜੇਕਰ ਔਰਤ ਆਜ਼ਾਦੀ ਮਾਣ ਰਹੀ ਹੈ ਤੇ ਮਹਾਤਮਾ ਜੋਤੀ ਰਾਓ ਫੂਲੇ ਤੇ ਮਾਤਾ ਸਵਿਤਰੀ ਬਾ ਫੂਲੇ ਜੀ ਦੀ ਬਦੌਲਤ। ਅੱਜ ਭਾਰਤ ਪਾਕ ਦੇ ਇਹਨਾਂ ਰਿਸ਼ਤਿਆਂ ਨੂੰ ਲੈ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਕਰਨਲ ਸੋਫੀਆ ਕੁਰੈਸ਼ੀ ਔਰ ਏਅਰ ਫੋਰਸ ਦੇ ਆਫੀਸਰ ਮੈਡਮ ਵਿਮਿਕਾ ਸਿੰਘ ਉਹਨਾਂ ਦੇ ਵਿੱਚੋਂ ਇੱਕ ਹੈ, ਜਿਨ੍ਹਾਂ ਨੇ ਇਹਨਾਂ ਦੁਆਰਾ ਪ੍ਰਦਾਨ ਕੀਤੀ ਸਿੱਖਿਆ ਦਾ ਫਲ ਜਿਹੜਾ ਹੈ ਉਹ ਲੈ ਰਹੀਆਂ ਨੇ। ਅੱਜ ਦੋਹਾਂ ਹੀ ਦੇਸ਼ ਦੀ ਨੁਮਾਇੰਦਗੀ ਕਰਦੀਆਂ ਨਜ਼ਰ ਆ ਰਹੀਆਂ ਨੇ ਤੇ ਬਰੀਫਿੰਗ ਕਰਦੀਆਂ ਨਜ਼ਰ ਆ ਰਹੀਆਂ ਨੇ। ਜੋਤੀਬਾ ਫੂਲੇ ਜੀ ਦੀ ਜ਼ਿੰਦਗੀ ਔਰ ਮਾਤਾ ਸਵਿਤਰੀ ਬਾ ਫੂਲੇ ਜੀ ਦੀ ਜ਼ਿੰਦਗੀ ਤੇ ਨਜ਼ਰ ਮਾਰੀਏ ਤਾਂ ਕਹਿੰਦੇ ਕਿ ਜਦੋਂ ਘਰੋਂ ਬਾਹਰ ਉਹ ਐਜੂਕੇਸ਼ਨ ਦੇਣ ਵਾਸਤੇ ਬੱਚੀਆਂ ਨੂੰ ਨਿਕਲਦੇ ਤਾਂ ਉਸ ਵੇਲਾ ਕੁਛ ਇੱਕ ਘਟੀਆ ਸੋਚ ਵਾਲੇ ਲੋਕ ਉਹਨਾਂ ਦੇ ਉੱਪਰ ਚਿੱਕੜ, ਗੋਬਰ ਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਗਲਤ ਹਰਕਤਾਂ ਕਰਕੇ ਉਹਨਾਂ ਦਾ ਰਸਤਾ ਰੋਕਣਾ ਚਾਹੁੰਦੇ ਸਨ। ਪਰ ਇਹਨਾਂ ਦੇ ਦ੍ਰਿੜ ਇਰਾਦੇ ਦੇ ਸਦਕੇ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏ, ਪਰ ਇਹ ਵੀ ਆਪਣੇ ਮਿਸ਼ਨ ਨੂੰ ਅੱਗੇ ਤੋਰਦੇ ਰਹੇ। ਉਸ ਦਾ ਨਤੀਜਾ ਕੀ ਹੋਇਆ ਕਿ ਉਹ ਲੋਕ ਅੱਜ ਇਸ ਫਿਲਮ ਨੂੰ ਵੇਖ ਕੇ ਬੇਇੱਜ਼ਤ ਹੋ ਰਹੇ ਨੇ ਔਰ ਮਹਾਤਮਾ ਜੋਤੀਬਾ ਫੂਲੇ ਤੇ ਸਵਿਤਰੀ ਬਾ ਫੂਲੇ ਆਪਣੀ ਵਿਚਾਰਧਾਰਾ ਦੇ ਵਿੱਚ ਲੋਕਾਂ ਦੇ ਦਿਲਾਂ 'ਚ ਰਾਜ ਕਰ ਰਹੇ ਨੇ। ਦੋਸਤੋ, ਘਟੀਆ ਮਾਨਸਿਕਤਾ ਵਾਲੇ ਲੋਕ ਹਰ ਹਰ ਪਾਸੇ ਹੁੰਦੇ ਨੇ।
ਹਰ ਮਤਲਬ ਕਹਿ ਸਕਦੇ ਹਾਂ ਕਿ ਚੰਗੇ ਲੋਕ ਜਿੱਥੇ ਨੇ, ਉੱਥੇ ਬੁਰੇ ਲੋਕ ਵੀ ਨੇ। ਚੰਗੇ ਲੋਕ ਆਪਣਾ ਕਰਮ ਕਰੀ ਜਾਂਦੇ ਨੇ, ਬੁਰੇ ਲੋਕ ਆਪਣਾ ਕਰਮ ਕਰੀ ਜਾਂਦੇ ਨੇ। ਲੇਕਿਨ ਬੁਰੇ ਲੋਕ ਜਿਹੜੇ ਨੇ, ਉਹ ਆਪਣੀ ਜ਼ਿੰਦਗੀ ਨੂੰ ਬਹੁਤ ਹੀ ਮੁਸੀਬਤਾਂ ਵਿੱਚ ਪਾਉਂਦੇ ਨੇ। ਅਕਾਲ ਪੁਰਖ ਉਹਨਾਂ ਨੂੰ ਉਸੇ ਤਰ੍ਹਾਂ ਦੀ ਸਜ਼ਾ ਦਿੰਦਾ ਹੈ। ਔਰ ਜੋ ਚੰਗੀ ਮਤਲਬ ਵਿਚਾਰਧਾਰਾ ਵਾਲੇ ਲੋਕ ਨੇ, ਉਹ ਆਪਣੀ ਵਿਚਾਰਧਾਰਾ ਦੇ ਨਾਲ ਜੁੜੇ ਰਹਿੰਦੇ ਨੇ। ਸੋ ਇਸ ਕਰਕੇ ਕਹਿ ਸਕਦੇ ਹਾਂ ਕਿ ਮਹਾਤਮਾ ਜੋਤੀਬਾ ਫੂਲੇ ਤੇ ਸਾਵਿਤਰੀਬਾ ਫੂਲੇ ਜੀ ਉਸ ਵਿਚਾਰਧਾਰਾ ਦੇ ਨਾਲ ਬੜੀ ਸ਼ਿੱਦਤ ਨਾਲ ਜੁੜੇ ਸਨ ਔਰ ਇੰਨੀ ਸ਼ਿੱਦਤ ਦੇ ਨਾਲ ਜੁੜੇ ਸਨ ਕਿ ਅੱਜ ਉਹਨਾਂ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਸਿਤਾਰਿਆਂ ਦੀ ਤਰ੍ਹਾਂ ਚਮਕ ਰਿਹਾ ਹੈ। ਸੋ ਇਸ ਫਿਲਮ ਨੂੰ ਤੁਸੀਂ ਵੀ ਵੇਖੋ, ਆਪਣੇ ਬੱਚਿਆਂ ਨੂੰ ਵੀ ਦਿਖਾਓ, ਸਕੂਲਾਂ ਕਾਲਜਾਂ ਦੇ ਵਿੱਚ ਇਸ ਦੇ ਸ਼ੋਅ ਬੁੱਕ ਕਰਵਾ ਕੇ ਇਸ ਫਿਲਮ ਦੀ ਕਹਾਣੀ, ਸੱਚੀ ਕਹਾਣੀ ਔਰ ਕਿਸ ਤਰ੍ਹਾਂ ਇਹਨਾਂ ਦੋਹਾਂ ਨੇ ਮਾਰਾਂ ਖਾਧੀਆਂ, ਕੁੱਟਾਂ ਖਾਧੀਆਂ, ਸਿਰਫ ਔਰਤ ਦੀ ਆਜ਼ਾਦੀ ਵਾਸਤੇ, ਔਰਤ ਨੂੰ ਸ਼ਿਕਸ਼ਿਤ ਕਰਨ ਵਾਸਤੇ। ਭੈਣਾਂ ਨੂੰ ਵੀ ਚਾਹੀਦਾ ਹੈ ਕਿ ਇਸ ਜੋੜੀ ਨੂੰ ਕਦੇ ਵੀ ਨਾ ਭੁੱਲਣ ਔਰ ਇਹਨਾਂ ਦੀਆਂ ਫੋਟੋਆਂ ਆਪਣੇ ਘਰਾਂ ਦੇ ਵਿੱਚ ਲਗਾਉਣਾ ਜ਼ਰੂਰੀ ਹੈ। ਸੋ ਇਸ ਕਰਕੇ ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ।